ਸਾਰੇ ਕਹਿੰਦੇ ਸੀਗੇ ਆਪਣੇ ਪੰਜਾਬ 'ਚ ਵੀ ਭਾਈ ਮੁੰਡੇ ਇੱਥੇ ਰਹਿ ਕੇ ਕੰਮ ਕਰਨ, ਬਾਹਰ ਨਾ ਜਾਣ। ਆਹ ਦੇਖੋ, ਆਪਣੇ ਸਾਡੇ ਪਿੰਡ ਦੇ ਮੁੰਡਿਆਂ ਨੇ ਕੰਮ ਸ਼ੁਰੂ ਕਰਿਆ ਨਥਾਣੇ ਡੈਕੋਰੇਸ਼ਨ ਦਾ। ਆਹ ਤੁਸੀਂ ਚੈੱਕ ਕਰ ਸਕਦੇ ਹੋ, ਵਧੀਆ ਮੁੰਡਿਆਂ ਨੇ ਕੰਮ ਸ਼ੁਰੂ ਕਰਿਆ ਹੈਗਾ ਡੈਕੋਰੇਸ਼ਨ ਦਾ। ਤੁਸੀਂ ਕਿਸੇ ਵੀ ਘਰ ਵਗੈਰਾ ਦੀ, ਜਦੋਂ ਵਿਆਹ ਹੁੰਦਾ ਗਾ, ਵਿਆਹ ਦੇ ਵਿੱਚ ਆਪਾਂ ਸਾਰੀ ਡੈਕੋਰੇਸ਼ਨ ਕਰਵਾ ਸਕਦੇ ਹਾਂ ਇਹਨਾਂ ਤੋਂ। ਨਥਾਣਾ ਸ਼ਹਿਰ ਨੇੜੇ HDF bank. ਬਾਕੀ ਆਪਾਂ ਦਿਖਾਉਣੇ ਤੁਹਾਨੂੰ ਅੰਦਰੋਂ ਵੜ ਕੇ ਇਹਨਾਂ ਦਾ ਦਫ਼ਤਰ ਆ। ਸਾਹਮਣੇ ਮੁੰਡਾ ਉਹ ਖੜ੍ਹਾ ਗਾ। ਇਹਨਾਂ ਦਾ ਕੰਮ ਆ ਇਹ ਬਹੁਤ ਵਧੀਆ। ਕਹਿੰਦੇ ਸੀਗੇ ਵੀ ਭਾਈ ਵੀ ਇੱਥੇ ਰਹਿ ਕੇ ਕੰਮ ਕਰੋ। ਬਾਕੀ ਸਾਰੇ ਆਪਣੇ ਨੇੜੇ ਆਲੇ ਦੁਆਲੇ ਦੇ ਪਿੰਡਾਂ ਨੂੰ ਬੇਨਤੀ ਆ ਵੀ ਆਪਣੇ ਭਾਈ ਇਹ ਮੁੰਡਿਆਂ ਦਾ ਸਾਥ ਦਿਓ। ਇਹਨਾਂ ਨੂੰ ਦੇਖ ਕੇ ਕੋਈ ਹੋਰ ਮੁੰਡੇ ਵੀ ਇੱਥੇ ਕੰਮ ਕਰ ਸਕਦੇ ਆਪਣੇ। ਅੱਜ ਸ਼ੁਭ ਮਹੂਰਤ ਸੀਗਾ। ਸ਼ੁਭ ਮਹੂਰਤ 'ਤੇ ਸਾਰੀ ਆਪਣੇ ਆਲੇ ਦੁਆਲੇ ਦੇ ਮੋਹਤਬਰ ਜਿਹੜੇ ਸੀਗੇ ਸਾਰੇ ਪਹੁੰਚੇ ਹੋਏ ਆ ਇੱਥੇ ਨਥਾਣਾ ਸ਼ਹਿਰ 'ਚ। ਇਹਨਾਂ ਨੇ ਡੈਕੋਰੇਸ਼ਨ ਦਾ ਕੰਮ ਸ਼ੁਰੂ ਕਰਿਆ ਹੈਗਾ, ਜਿਸ ਦੇ ਵਿੱਚ ਆ ਦੇਖੋ ਕੈਟਰਿੰਗ ਜੋ ਹੁੰਦੀ ਆ ਪੈਲਸਾਂ ਦੇ ਵਿੱਚ ਵਧੀਆ ਵਧੀਆ ਸੋਹਣੀ ਸੋਹਣੀ ਆਹ ਇਹਨਾਂ ਦਾ ਵੀ ਇਹ ਕੰਮ ਸ਼ੁਰੂ ਕਰਿਆ। ਇੱਥੋਂ ਤੁਸੀਂ ਨਥਾਣੇ ਸ਼ਹਿਰ 'ਚੋਂ ਲੈ ਸਕਦੇ ਹੋ। ਇਹਨਾਂ ਦਾ ਕਨੈਕਟ ਨੰਬਰ ਵੀ ਵਿੱਚ ਦਿੱਤਾ ਹੋਇਆ ਹੈਗਾ, ਉਹ ਵੀ ਤੁਸੀਂ ਕਰ ਸਕਦੇ ਹੋ, ਜਿਹਦੇ ਵਿੱਚ car decoration, room decoration, home decoration, gate and stage decoration, birthday decoration, lighting, special couple decoration ਜਿਹੜੀ ਆਪਣੀ ਪੈਲਸ 'ਚ ਹੁੰਦੀ ਆ, ਉਹਨਾਂ ਦੀ ਵੀ ਸਾਰਿਆਂ ਦੀ ਇਹਨਾਂ ਕੋਲੇ ਮੰਨ ਕੇ ਚਲੋ ਵੀ ਪ੍ਰਬੰਧ ਹੈ। ਬਾਕੀ ਤੁਸੀਂ ਕਾਰ ਬੁਕਿੰਗ ਵੀ ਕਰ ਸਕਦੇ ਹੋ, ਜਿਵੇਂ ਆਪਣਾ ਵਿਆਹ ਡੋਲੀ ਲਈ ਆਊਡੀ, ਜੈਗੁਆਰ, ਰੇਂਜ ਰੋਵਰ, ਥਾਰ ਅਤੇ ਦਿੱਲੀ ਏਅਰਪੋਰਟ ਲਈ ਵੀ ਗੱਡੀਆਂ ਬੁੱਕ ਕਰ ਸਕਦੇ ਹੋ ਇਹਨਾਂ ਤੋਂ, ਮੁੰਡਿਆਂ ਤੋਂ। ਵਧੀਆ ਇਹਨਾਂ ਨੇ ਕੰਮ ਸ਼ੁਰੂ ਕਰਿਆ ਹੈਗਾ ਇੱਥੇ। ਤੁਸੀਂ ਇਹਨਾਂ ਨੂੰ ਇੱਕ ਵਾਰੀ ਆ ਕੇ ਜ਼ਰੂਰ ਮੌਕਾ ਦਿਓ। HDF bank ਦੇ ਨਾਲ, ਸ਼ਹਿਰ ਨਥਾਣਾ। ਭਰਾਵਾਂ ਨੇ ਵਧੀਆ ਕੰਮ ਸ਼ੁਰੂ ਕਰਿਆ, ਪਰਮਾਤਮਾ ਸਾਥ ਦੇਵੇ। ਬਾਕੀ ਭਰਾਵਾਂ ਨੂੰ ਸਾਰਿਆਂ ਨੂੰ ਬੇਨਤੀ, ਆਸੇ ਪਾਸੇ ਦੇ ਮੁੰਡਿਆਂ ਨੂੰ ਵੀ ਭਾਈ ਜ਼ਰੂਰ ਇਹਨਾਂ ਦਾ ਸਾਥ ਦਿਓ ਅਤੇ ਬਾਕੀ ਹੌਸਲਾ ਦਿਓ ਜੀ। ਧੰਨਵਾਦ ਭਰਾਵਾਂ ਦਾ।